Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਭ ਨੂੰ।
ਪੰਜ ਸੌ ਦਾ ਨੋਟ ਬੰਦ ਕਰਨ ਲੱਗੇ ਆ ਜੀ?
ਸਿੰਘ ਸਾਹਿਬ, ਇਹ ਨਾ ਮੀਡੀਆ ਦੇ ਵਿੱਚ ਖਬਰ ਆਈ ਜੰਗਲ ਦੀ ਅੱਗ ਵਾਂਗੂ ਵੀ ਪੰਜ ਸੌ ਵਾਲਾ ਨੋਟ ਵੀ ਗਿਆ, ਪਰ ਹੁਣ ਇਹ ਜਾਣਕਾਰੀ ਆਈ ਆ ਕਿ ਇਹ ਨਹੀਂ ਗਿਆ। ਹਾਂ, ਇਹ ਗੱਲ ਸੱਚੀ ਹੈ ਕਿ ਪੰਜ ਸੌ ਦਾ ਨੋਟ ਆ ਜਿਹੜਾ ਸਰਕੂਲੇਸ਼ਨ ਦੇ ਵਿੱਚ ਘੱਟ ਆ, ਇਹ ਲੱਭਦਾ ਘੱਟ ਆ। ਯਾਨੀ ਕਿ ਹੁਣ ਜੇ ਆਪਾਂ ਤੁਸੀਂ ਏ ਟੀ ਐਮ ਦੇ ਵਿੱਚੋਂ ਮੰਨ ਲਓ ਦਸ ਹਜ਼ਾਰ ਰੁਪਇਆ ਕਢਾਉਣ ਗਏ ਆ ਤੇ ਕਿੱਥੇ ਤਾਂ ਆਪਾਂ ਦਸ ਹਜ਼ਾਰ ਰੁਪਇਆ ਕਢਾਉਣਾ ਹੈਗਾ ਤੇ ਪੰਜ ਪੰਜ ਸੌ ਦੇ ਵੀਹ ਨੋਟ ਬਾਹਰ ਆ ਜਾਣੇ ਆ। ਹੁਣ ਬਹੁਤੇ ਆ ਜਿਹੜੇ ਉਹ ਦੋ ਚਾਰ ਨੋਟ ਪੰਜ ਸੌ ਦੇ ਆਉਂਦੇ, ਬਹੁਤੇ ਦੋ ਦੋ ਸੌ ਵਾਲੇ ਵੀ ਆਉਂਦੇ ਆ, ਕਿਉਂਕਿ ਦੋ ਦੋ ਸੌ ਵਾਲਾ ਵੀ ਨੋਟ ਹੈਗਾ, ਵੱਡੇ ਤੋਂ ਵੱਡਾ ਪੰਜ ਸੌ ਦਾ ਨੋਟ ਹੈਗਾ। ਸੋ ਆਰ ਬੀ ਆਈ ਨੇ ਇਹ ਗੱਲ ਕਹੀ ਹੈ ਜੀ ਕਿ ਕੋਈ ਇਸ ਤਰੀਕੇ ਦੀ ਗੱਲਬਾਤ ਨਹੀਂ ਆ। ਇਹ ਕਹਿੰਦੇ ਵੀ ਕੋਈ ਛਪਾਈ ਦੇ ਵਿੱਚ ਜਾਂ ਕੋਈ ਹੋਰ ਸਰਕੂਲੇਸ਼ਨ ਦੇ ਵਿੱਚ ਕੋਈ ਦਿੱਕਤਾਂ ਹੋ ਸਕਦੀਆਂ, ਪਰ ਆਰ ਬੀ ਆਈ ਨੇ ਕੋਈ ਇੱਦਾਂ ਦੀ ਗੱਲ ਨਹੀਂ ਕਹੀ ਵੀ ਇਹ ਬੰਦ ਹੋ ਜਾਣਾ। ਪਰ ਮੀਡੀਆ ਦੇ ਵਿੱਚ ਇਹ ਗੱਲ ਉੱਡ ਗਈ ਵੀ ਪੰਜ ਸੌ ਵਾਲਾ ਨੋਟ ਵੀ ਗਿਆ।
ਟਹਿਣਾ ਜੀ, ਸੰਸਾਰ ਭਰ ਦੇ ਸਿੱਖਾਂ ਦੇ ਵਿੱਚ ਘੱਲੂਘਾਰੇ ਦਾ ਸੋਗ ਮਨਾਇਆ ਜਾ ਰਿਹਾ ਔਰ ਪੰਜਾਬ ਦੇ ਵਿੱਚ ਕੀ ਹੋ ਰਿਹਾ? ਜਿਹੜੀਆਂ ਪੰਥਕ ਜਥੇਬੰਦੀਆਂ ਨੇ ਉਹ ਕਹਿੰਦੇ ਆਪਸ ਵਿੱਚ ਹੀ ਉਲਝੀਆਂ ਪਈਆਂ ਨੇ।
ਦੇਖੋ, ਇਹ ਹਟ ਹੀ ਨਹੀਂ ਸਕਦੀਆਂ ਜੀ। ਮੈਂ ਤਾਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਦੇਖੋ, ਗੱਲ ਭਾਵੇਂ ਕੌੜੀ ਆ, ਪਰ ਹੁਣ ਤੱਕ ਦੇ ਤਜਰਬੇ ਦੇ ਵਿੱਚੋਂ ਬਾਹਰ ਨਿਕਲਦੀ ਵੀ ਅੱਜ ਤੱਕ ਕਦੇ ਇਹ ਹੋਇਆ ਕਿ ਜਿਹੜੀਆਂ ਪੰਥਕ ਜਥੇਬੰਦੀਆਂ ਇੱਕ ਹੋ ਗਈਆਂ ਹੋਣ, ਜਿੰਨੀਆਂ ਜਥੇਬੰਦੀਆਂ ਉਹਦੇ ਤੋਂ ਅੱਧਿਆਂ ਦੇ ਧੜੇ ਬਣੇ ਹੋਏ ਆ। ਸੋ ਜਿਹੜੀ ਅੱਜ ਜਾਣਕਾਰੀ ਆਈ ਹੈ, ਪਹਿਲਾਂ ਤਾਂ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਨੇ ਗੱਲ ਕਹੀ ਸੀ ਕਿ ਅਸੀਂ ਛੇ ਜੂਨ ਨੂੰ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਨਹੀਂ ਬੋਲਣ ਦੇਣਾ, ਕੌਮ ਦੇ ਨਾਂ ਤੇ ਸੁਨੇਹਾ ਨਹੀਂ ਜਾਰੀ ਕਰਨ ਦੇਣਾ। ਉਹ ਮਾਮਲਾ ਹਾਲੇ ਤੱਕ ਰੁਕਿਆ ਨਹੀਂ ਗਾ ਤੇ ਅੱਜ ਪਤਾ ਲੱਗਾ ਜੀ ਬਾਬਾ ਬਲਵੀਰ ਸਿੰਘ ਆ ਜਿਹੜੇ ਤੇ ਬੁੱਢਾ ਦਲ ਦੇ ਮੁਖੀ, ਉਹਨਾਂ ਨੇ ਵੀ ਤੇ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਸੁਰ ਸਿੰਘ ਤੇ ਇਹਦੇ ਮੁਖੀ ਬਾਬਾ ਅਵਤਾਰ ਸਿੰਘ, ਤੇ ਪਤਾ ਲੱਗਾ ਜੀ ਬਾਬਾ ਜੋਗਾ ਸਿੰਘ, ਬਾਬਾ ਨਾਗਰ ਸਿੰਘ ਹਰੀਆਂ ਵੇਲਾਂ ਵਾਲੇ, ਬਾਬਾ ਮੇਜਰ ਸਿੰਘ ਸੋਢੀ ਮੁਖੀ ਦਸ਼ਮੇਸ਼ ਤਰਨਾ ਦਲ ਨੇ ਗੱਲ ਕਹੀ ਹੈ ਜੀ ਕਿ ਅਸੀਂ ਬਿਲਕੁਲ ਇਸ ਗੱਲ ਦੇ ਪੱਖ ਦੇ ਵਿੱਚ ਨਹੀਂ ਕਿ ਗੜਗੱਜ ਹੋਰੀ ਮਰਿਆਦਾ ਮੁਤਾਬਕ ਜਥੇਦਾਰ ਬਣੇ ਨਹੀਂਗੇ ਤੇ ਉਹਨਾਂ ਨੂੰ ਬੋਲਣ ਦੇਗੇ। ਮਤਲਬ ਇਹ ਜੀ ਕਿ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਚੱਪੇ ਚੱਪੇ ਦੇ ਉੱਤੇ ਪੁਲਿਸ ਤਾਇਨਾਤ ਆ। ਛੇ ਜੂਨ ਦੇ ਮੱਦੇਨਜ਼ਰ ਛੇ ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਆ ਜਿਹੜੇ ਉਹ ਅੰਮ੍ਰਿਤਸਰ ਦੇ ਵੱਖ-ਵੱਖ ਮੋੜਾਂ ਦੇ ਉੱਤੇ ਆ। ਸਿੱਖ ਸਿੱਖ ਨਾਲ ਨਾ ਲੜ ਪਏ।
ਹੂੰ ਹੂੰ ਟਹਿਣਾ ਜੀ, ਦਿੱਲੀ ਦੇ ਲੋਕਾਂ ਦੇ ਨਕਾਰੇ ਤੇ ਠੁਕਰਾਏ ਹੋਏ ਕੇਜਰੀਵਾਲ ਗਰੁੱਪ ਹੁਣ ਅੱਤ ਚੁੱਕ ਲਈ ਕਹਿੰਦੇ ਪੰਜਾਬ ਦੇ ਵਿੱਚ। ਪਹਿਲਾਂ ਤਾਂ ਕਈ ਕੀ ਪੋਜੀਸ਼ਨ ਦੇ ਉੱਤੇ ਦਿੱਲੀ ਦੇ ਉਹ ਹਾਰੇ ਹੋਏ ਲੋਕ ਲਾ ਦਿੱਤੇ ਔਰ ਕਈ ਕਰਪਟ ਲੋਕ ਸੀ ਜਿਨ੍ਹਾਂ ਤੇ ਕਰਪਸ਼ਨ ਦੇ ਦੋਸ਼ ਸੀ। ਹੁਣ ਤਾਂ ਕਹਿੰਦੇ ਓ ਐਸ ਡੀ ਤੱਕ ਵੀ ਦਿੱਲੀ ਤੋਂ ਲੱਗ ਰਹੇ ਨੇ।
ਬਿਲਕੁਲ ਜੀ ਬਿਲਕੁਲ, ਇਸ ਗੱਲ ਤੇ ਹੈਰਾਨੀ ਹੁੰਦੀ ਆ ਵੀ ਦੇਖੋ ਜਿੰਨੇ ਹਾਰੇ ਥੱਕੇ ਤੇ ਨਕਾਰੇ ਦਿੱਲੀ ਦੇ ਵਿੱਚ ਉਹ ਸਾਰੇ ਇੱਥੇ ਐਡਜਸਟ ਕੀਤੇ ਜਾ ਰਹੇ ਪੰਜਾਬ ਦੇ ਵਿੱਚ। ਵਿਰੋਧੀ ਪਾਰਟੀਆਂ ਸਿੰਘ ਸਾਹਿਬ ਮੁੱਦਾ ਚੁੱਕਦੀਆਂ, ਪੰਜ ਚਾਰ ਦਿਨਾਂ ਬਾਅਦ ਇਹ ਮੁੱਦਾ ਖਤਮ ਹੋ ਜਾਂਦਾ, ਬਾਅਦ ਦੇ ਵਿੱਚ ਕੋਈ ਹੋਰ ਗੱਲ ਆ ਜਾਂਦੀ ਆ। ਨਵੀਂ ਜਾਣਕਾਰੀ ਇਹ ਆਈ ਆ ਜੀ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਆਗੂ ਆ ਸ਼ਾਲੀਨ ਮਿੱਤਰਾ, ਜਿਹੜੇ ਕਿ ਉੱਥੋਂ ਦੇ ਸਤੇਂਦਰ ਜੈਨ ਜਦੋਂ ਮੰਤਰੀ ਸੀ ਦਿੱਲੀ ਦੇ, ਐਤਕੀ ਤੋਂ ਹਾਰ ਗਏ ਆ, ਜਿਹੜੇ ਜੇਲ੍ਹ ਵੀ ਜਾ ਕੇ ਆਏ ਸੀ। ਇਹ ਸਤੇਂਦਰ ਜੈਨ ਦਾ ਪੀਏ ਸ਼ਾਲੀਨ ਮਿੱਤਰਾ, ਇਹ ਡਾਕਟਰ ਬਲਵੀਰ ਸਿੰਘ ਦਾ ਓਐਸਡੀ ਲਾਤਾ, ਓਐਸਡੀ ਲਾਤਾ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ, ਉਹਦਾ ਓਐਸਡੀ ਆ ਜਿਹੜਾ ਉਹ ਸ਼ਾਲੀਨ ਮਿੱਤਰਾ ਨੂੰ ਲਾਤਾ। ਇਹਦੇ ਉੱਤੇ ਹੁਣ ਸਵਾਲ ਉੱਠਣ ਲੱਗ ਪਏ। ਵਿਰੋਧੀ ਪਾਰਟੀਆਂ ਨੇ ਗੱਲ ਕਹੀ ਆ ਵੀ ਕੀ ਪੰਜਾਬ ਦੇ ਵਿੱਚ ਕਾਬਲ ਬੰਦੇ ਨਹੀਂ, ਕੀ ਪੰਜਾਬ ਦੇ ਵਿੱਚ ਭਰੋਸਾ ਨਹੀਂ ਤੁਹਾਨੂੰ, ਕੀ ਪੰਜਾਬੀਆਂ ਦੇ ਵਿੱਚ ਤੁਸੀਂ ਡੈਡੀਕੇਸ਼ਨ ਦੀ ਭਾਵਨਾ ਨਹੀਂ ਮੰਨਦੇਗੇ, ਵੀ ਜਦੋਂ ਵੇਖਦੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਚੇਅਰਮੈਨ ਕੌਣ ਆ, ਲਾ ਲਓ ਦਿੱਲੀ ਤੋਂ, ਫਲਾਣਾ ਥਾਂ ਦੇ ਤੇ ਕਿਹਨੂੰ ਐਡਜਸਟ ਕਰਨਾ ਲਾ ਲਓ ਦਿੱਲੀ ਤੋਂ, ਵੀ ਆਪਦੇ ਬੰਦੇ ਐਡਜਸਟ ਕਰਨ ਦੇ ਲਈ ਦਿੱਲੀ ਨੇ ਐਂ ਲੱਗਦਾ ਵੀ ਪੰਜਾਬ ਸੂਬਾ ਤਜਰਬੇ ਕਰਨ ਵਾਸਤੇ ਰੱਖਿਆ ਜੀ।
ਕੇਜਰੀਵਾਲ ਜਿਹੜੇ ਆ ਉਹ ਜਿਹੜੇ ਪੰਜਾਬੀ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਸਬਰ ਟੈਸਟ ਕਰ ਰਹੇ ਆ ਜਾਂ ਕੋਈ ਇਤਰਾਜ਼ ਨਹੀਂ ਹੋ ਰਿਹਾ ਬਿਨਾਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਤੋਂ ਆਮ ਲੋਕਾਂ ਦੇ ਵਿੱਚੋਂ ਵਿਦਰੋਹ ਦੀਆਂ ਆਵਾਜ਼ਾਂ ਨਹੀਂ ਉੱਠ ਰਹੀਆਂ?
ਦੇਖੋ, ਆਮ ਲੋਕਾਂ ਦੇ ਵਿੱਚ ਨਾ ਥਿੰਦ ਸਾਹਿਬ ਕਦੇ ਵੀ ਲੋਕ ਇੱਕਦਮ ਇਦਾਂ ਸਿਆਣੇ ਨਹੀਂ ਹੁੰਦੇ ਕਿ ਵੀ ਭਾਈ ਉੱਠ ਕੇ ਕਹਿਣ ਤੇ ਭਾਈ ਅਸੀਂ ਇਸ ਗੱਲ ਨੂੰ ਕਬੂਲ ਨਹੀਂ ਕਰਦੇ। ਜਿਹੜੀ ਜ਼ਿਮਨੀ ਚੋਣ ਹੁੰਦੀ ਹੈ ਨਾ, ਜ਼ਿਮਨੀ ਚੋਣ ਨੂੰ ਆਪਾਂ ਕਿਸੇ ਵੀ ਪਾਰਟੀ ਦੀ ਹਰਮਨ ਪਿਆਰਤਾ ਦਾ ਨਹੀਂ ਕਾਰਨ ਮੰਨ ਸਕਦੇ। ਜ਼ਿਮਨੀ ਚੋਣ ਇਹ ਵੀ ਹੋ ਸਕਦਾ ਵੀ ਭਾਈ ਇਹ ਆਮ ਆਦਮੀ ਪਾਰਟੀ ਵਾਲੇ ਲੈ ਜਾਣ, ਸ਼ਾਇਦ ਲੈ ਜਾਣ, ਪਰ ਗੱਲ ਇਹ ਜੀ ਕਿ ਲੋਕ ਜਿਹੜਾ ਜਵਾਬ ਦੇਣਗੇ ਨਾ, ਇਹ ਸਤਾਈ ਦੇ ਵਿੱਚ ਦੇਣਗੇ। ਲੋਕ ਧਰਨਾ ਲਾ ਸਕਦੇ ਆ, ਲੋਕ ਵਿਰੋਧ ਕਰ ਸਕਦੇ ਆ। ਆਮ ਆਦਮੀ ਪਾਰਟੀ ਦੇ ਵਿਧਾਇਕ ਤਾਂ ਆਪੇ ਗੱਲ ਕਹੀ ਜਾਂਦੇ ਵੀ ਸਾਡੀ ਬੱਸ ਜੀ ਹੋਈ ਪਈ ਆ। ਉਹ ਤਾਂ ਉਹਨਾਂ ਨੂੰ ਲੋਕ ਸਵਾਲ ਕਰਦੇ ਹੁਣ ਵੀ ਭਾਈ ਤੁਸੀਂ ਦੱਸੋ ਵੀ ਤੁਸੀਂ ਸਾਨੂੰ ਕਹਿੰਦੇ ਹੁੰਦੇ ਸੀ ਵੀ ਸਵਾਲ ਕਰਿਆ ਕਰੋ, ਨੇਤਾ ਕੋਈ ਵੀ ਆਵੇ ਸਵਾਲ ਕਰਿਆ ਕਰੋ, ਹੁਣ ਸਵਾਲ ਕਰਨ ਲੱਗੇ ਲੋਕ। ਪਰ ਇਹ ਵੀ ਜਿਹੜੇ ਦਿੱਲੀ ਦੇ ਨੇਤਾ ਹੈਗੇ ਆ, ਕੇਜਰੀਵਾਲ ਲੋਕਾਂ ਦੇ ਮੂਹਰੇ ਥੋੜ੍ਹੀ ਆਉਂਦੇ ਆ, ਜਾਂ ਕਹਿ ਦਈਏ ਵੀ ਭਾਈ ਇਹ ਲੋਕਾਂ ਦੇ ਵਿੱਚ ਕਿਸੇ ਪਿੰਡ ਦੇ ਵਿੱਚੋਂ ਨਿਕਲਦੇ ਆ, ਜਾਂ ਸਤੇਂਦਰ ਜੈਨ ਜਾਂ ਮਨੀਸ਼ ਸਿਸੋਦੀਆ, ਇਹ ਤਾਂ ਇੰਨੀ ਕੁ ਫੋਰਸ ਲੱਗ ਜਾਂਦੀ ਵੀ ਬੰਦਾ ਤਾਂ ਨੇੜੇ ਨਹੀਂ ਆਉਣ ਦਿੰਦੇ ਜੀ।
ਜਿਹੜਾ ਪੰਜਾਬ ਦੇ ਵਿੱਚ ਇਹ ਮਾਹੌਲ ਸੀ ਕਿ ਜੇ ਕਿਸੇ ਮੁੰਡੇ ਕੁੜੀ ਦਾ ਪਿਆਰ ਹੋ ਗਿਆ ਤਾਂ ਉਹਨਾਂ ਦਾ ਕਤਲ ਕਰ ਦੇਣਾ, ਆਨਰ ਕਿਲਿੰਗਸ ਬਹੁਤ ਹੋਈਆਂ ਔਰ ਉਸ ਤੋਂ ਬਾਅਦ ਕੋਰਟਸ ਨੇ ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ ਸ਼ੁਰੂ ਕਰ ਦਿੱਤੀ ਤੇ ਕੁਝ ਲੋਕ ਵੀ ਜਿਹੜੇ ਸਨ ਅਕੋਮੋਡੇਟ ਕਰਨ ਲੱਗ ਪਏ ਆਪਣੇ ਧੀਆਂ ਪੁੱਤਾਂ ਦੀਆਂ ਫੀਲਿੰਗਸ ਦਾ। ਪਰ ਆ ਫੇਰ ਕੋਈ ਘਟਨਾ ਵਾਪਰੀ ਹੈ ਜਿੱਥੇ ਇੱਕ ਪ੍ਰੇਮੀ ਮੁੰਡਾ ਕੁੜੀ ਸਨ, ਉਹਨਾਂ ਦਾ ਕਤਲ ਕਰ ਦਿੱਤਾ ਗਿਆ।
ਹਾਂ ਬਿਲਕੁਲ ਜੀ, ਅੰਮ੍ਰਿਤਸਰ ਦੇ ਵੱਲੋਂ ਖਬਰ ਆਈ ਹੈ, ਬੜੀ ਦੁੱਖ ਦੀ ਖਬਰ ਹੈ ਤੇ ਇਹ ਖਬਰ ਦੱਸਦੀ ਹੈ ਜੀ ਕਿ ਪੰਜਾਬ ਦੇ ਵਿੱਚ ਆਨਰ ਕਿਲਿੰਗ ਵਾਲਾ ਮਾਮਲਾ ਹਲੇ ਮੁੱਕਿਆ ਨਹੀਂ ਹੈ। ਇੱਥੇ ਅੰਮ੍ਰਿਤਸਰ ਦੇ ਵਿੱਚ ਕਾਕੜ ਪਿੰਡ ਹੈ ਜੀ, ਕਾਕੜ ਪਿੰਡ, ਉਹਦਾ ਵਸਨੀਕ ਹੈ ਜੋਬਨਦੀਪ ਸਿੰਘ, ਚੌਵੀ ਸਾਲ ਦਾ, ਤੇ ਪਿੰਡ ਬੋਪਾ ਰਾਏ ਬਾਜ ਸਿੰਘ ਦੀ ਰਹਿਣ ਵਾਲੀ ਕੁੜੀ ਸੁਖਪ੍ਰੀਤ ਕੌਰ ਤੇ ਬਾਈ ਸਾਲ ਦੀ, ਇਹਨਾਂ ਦੋਵਾਂ ਦਾ ਆਪਸ ਦੇ ਵਿੱਚ ਪ੍ਰੇਮ ਪ੍ਰਸੰਗ ਸੀਗਾ। ਕੁੜੀ ਦੇ ਪਿਓ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ, ਇਸ ਕਰਕੇ ਉਹਨੇ ਇਹਨਾਂ ਦੋਵਾਂ ਨੂੰ ਫੜ ਕੇ ਪਹਿਲਾਂ ਕੁੱਟਿਆ, ਅਧਮੋਇਆ ਕਰਤਾ, ਬਾਅਦ ਦੇ ਵਿੱਚ ਇਹਨਾਂ ਨੂੰ ਕਰੰਟ ਲਾਇਆ ਤੇ ਬਾਅਦ ਦੇ ਵਿੱਚ ਤੇਜ਼ ਧਾਰ ਹਥਿਆਰ ਦੇ ਨਾਲ ਇਹਨਾਂ ਨੂੰ ਵੱਢਤਾ। ਫਿਰ ਲਿਬੜੇ ਹੋਏ ਹੱਥ ਖੂਨ ਦੇ ਤੇ ਉਹਦੇ ਸਮੇਤ ਹੀ ਜਾ ਕੇ ਉਹਨੇ ਪੁਲਿਸ ਦੇ ਕੋਲੇ ਸਰੈਂਡਰ ਕਰਤਾ, ਥਾਣੇ ਦੇ ਵਿੱਚ ਜਾ ਕੇ ਸਰੈਂਡਰ ਕਰਤਾ। ਸੋ ਉਹਦੇ ਤੇ ਪਰਚਾ ਦਰਜ ਕਰ ਲਿਆ ਗਿਆ। ਪਰ ਦੇਖੋ ਵੀ ਪੰਜਾਬ ਦੇ ਵਿੱਚ ਹਾਲੇ ਵੀ ਇਹ ਕੁਝ ਹੁੰਦਾ, ਹਾਲੇ ਮੁੱਕਿਆ ਨਹੀਂ ਗਾ ਜੀ।
ਤੇ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਕੀ ਖੱਤ 'ਚ ਕੀ ਲਿਖਿਆ ਪ੍ਰਧਾਨ ਮੰਤਰੀ ਨੂੰ?
ਲਿਖੀ ਆ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ, ਉਹਦੇ ਵਿੱਚ ਇਹ ਗੱਲ ਆਖੀ ਆ ਕਿ ਚਿੱਠੀ ਦੇ ਵਿੱਚ ਕਿ ਪੰਜਾਬ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਆ ਜਿਹੜਾ, ਇਹਨੂੰ no fly zone, no war zone ਐਲਾਨਿਆ ਜਾਵੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਨੋ ਵਾਰ ਜ਼ੋਨ ਐਲਾਨਣਾ ਇਸ ਵੇਲੇ ਸਮੇਂ ਦੀ ਬਹੁਤ ਵੱਡੀ ਲੋੜ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਜਿਵੇਂ ਵੈਟੀਕਨ ਸਿਟੀ ਹੈ, ਉਸ ਤਰੀਕੇ ਦੇ ਨਾਲ ਹੀ ਉਹ ਕਹਿੰਦੇ ਜੀ ਦੇਖੋ ਪੰਜਾਬ ਦੀ ਗੱਲ ਨੂੰ ਸਮਝਣਾ ਚਾਹੀਦਾ। ਅੰਮ੍ਰਿਤਸਰ ਆ ਜਿਹੜਾ ਉਹ ਦੇਖੋ ਸਿਫਤੀ ਦਾ ਘਰ ਆ, ਦਰਬਾਰ ਸਾਹਿਬ ਇੱਥੇ ਆ, ਸਿੱਖਾਂ ਦਾ ਪਵਿੱਤਰ ਸਥਾਨ ਇੱਥੇ ਆ। ਇਸ ਕਰਕੇ ਜਦੋਂ ਵੀ ਕਿਤੇ ਜੰਗ ਲੱਗਦੀ ਆ, ਸਭ ਤੋਂ ਵੱਡਾ ਡਰ ਇਹ ਹੁੰਦਾ ਵੀ ਇੱਥੇ ਨਾ ਕੁਝ ਹੋ ਜੇ, ਇਸ ਕਰਕੇ ਇਹਨੂੰ ਨੋ ਵਾਰ ਜ਼ੋਨ ਐਲਾਨ ਦੇਣਾ ਚਾਹੀਦਾ ਜੀ।
ਤੇ ਜਿਹੜੀ ਬੰਗਲੌਰ ਕੱਲ੍ਹ ਕ੍ਰਿਕਟ ਦਾ ਗੇਮ ਹੋਈ ਹੈ, ਉਹਦੇ ਵਿੱਚ ਕਹਿੰਦੇ ਭਗਦੜ ਮਚ ਗਈ।
ਬਿਲਕੁਲ ਜੀ ਬਿਲਕੁਲ। ਦੇਖੋ ਆਹ ਜਿਹੜੀ ਖਬਰ ਆਈ ਆ ਨਾ, ਜਦੋਂ ਤੱਕ ਮੈਂ ਤੁਹਾਡੇ ਕੋਲੇ ਲਿਖ ਕੇ ਗਿਆ ਉਦੋਂ ਤੱਕ ਸੱਤ ਮੌਤਾਂ ਸੀ, ਹੁਣ ਇਹਨਾਂ ਮੌਤਾਂ ਦੀ ਗਿਣਤੀ ਤਿੰਨ ਸਭ ਗਿਆਰਾਂ ਹੋ ਗਈ ਆ। ਜਦੋਂ ਹੁਣ ਆਪਾਂ ਜਾਣਦੇ ਵੀ ਕੱਲ ਪੰਜਾਬ ਕਿੰਗਜ਼ ਇਲੈਵਨ ਟੀਮ ਹਾਰ ਗਈ ਤੇ ਰਾਇਲ ਚੈਲੰਜਰ ਬੰਗਲੌਰ ਆ ਜਿਹੜੀ ਟੀਮ ਵਿਰਾਟ ਕੋਹਲੀ ਵਾਲੀ, ਇਹ ਜਿੱਤ ਗਈ ਛੇ ਦੌੜਾਂ ਦੇ ਨਾਲ। ਉਸ ਤੋਂ ਬਾਅਦ ਲੋਕਾਂ ਨੇ ਬੜੀ ਖੁਸ਼ੀ ਮਨਾਈ, ਚਲੋ ਪੰਜਾਬੀਆਂ ਨੂੰ ਥੋੜ੍ਹੀ ਜਿਹੀ ਮਾਯੂਸੀ ਵੀ ਹੋਈ, ਪਰ ਪੰਜਾਬ ਦੀ ਟੀਮ ਵੀ ਬੜਾ ਸੋਹਣਾ ਖੇਡੀ ਆ। ਪਰ ਇਹ ਜੀ ਕਿ ਜਦੋਂ ਹੁਣ ਅੱਜ ਇਹ ਟੀਮ ਆ ਇਹ ਪਹੁੰਚੀ ਜੀ ਬੰਗਲੌਰ ਦੇ ਵੱਲ, ਉੱਥੋਂ ਦੇ ਮੁੱਖ ਮੰਤਰੀ ਨੇ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਵਿਰਾਟ ਕੋਹਲੀ ਤੇ ਬਾਕੀ ਖਿਡਾਰੀਆਂ ਨੂੰ ਸਨਮਾਨਿਤ ਕਰਨਾ। ਉਸ ਤੋਂ ਬਾਅਦ ਚਿੰਨਾ ਸਵਾਮੀ ਸਟੇਡੀਅਮ ਹੈ ਇੱਥੇ ਬੰਗਲੌਰ ਦੇ ਵਿੱਚ, ਉੱਥੇ ਜਾਣਾ। ਪਰ ਲੋਕ ਵਿਰਾਟ ਕੋਹਲੀ ਨੂੰ ਤੇ ਖਿਡਾਰੀਆਂ ਨੂੰ ਦੇਖਣ ਵਾਸਤੇ ਇੰਨੀ ਵੱਡੀ ਗਿਣਤੀ 'ਚ ਆ ਗਏ, ਉਹ ਚਿੰਨਾ ਬਾਹਰ ਪਹੁੰਚ ਗਏ, ਤਿੰਨ ਲੱਖ ਦੇ ਕਰੀਬ ਲੋਕ ਪਹੁੰਚ ਗਏ ਉੱਥੇ। ਉੱਥੇ ਭਗਦੜ ਮਚ ਗਈ, ਭਗਦੜ ਦੇ ਵਿੱਚ ਗਿਆਰਾਂ ਲੋਕਾਂ ਦੀ ਮੌਤ ਹੋ ਗਈ ਆ ਤੇ ਦੋ ਦਰਜਨ ਤੋਂ ਵੱਧ ਲੋਕ ਇਸ ਵੇਲੇ ਜ਼ਖਮੀ ਆ। ਤੇ ਸਰਕਾਰ ਨੇ ਇਹ ਗੱਲ ਕਹੀ ਆ, ਉੱਥੋਂ ਦੀ ਕਰਨਾਟਕ ਸਰਕਾਰ ਨੇ, ਕਿ ਦਸ ਦਸ ਲੱਖ ਰੁਪਈਆ ਅਸੀਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦੇਵਾਂਗੇ। ਤੇ ਹੁਣ ਪਤਾ ਲੱਗਾ ਜੀ ਕਿ ਰਾਇਲ ਚੈਲੰਜਰ ਬੰਗਲੌਰ ਦੀ ਟੀਮ ਆ ਜਿਹੜੀ, ਉਹਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਨੇ ਕਿਹਾ ਜੀ ਕਿ ਅਸੀਂ ਵੀ ਨਾਲ ਖੜਦੇ ਹਾਂ। ਬੀ ਸੀ ਸੀ ਆਈ ਨੇ ਵੀ ਇਹ ਗੱਲ ਕਹੀ ਆ, ਆਈ ਪੀ ਐਲ ਦੀਆਂ ਸਮੁੱਚੀ ਜਿਹੜੀ ਮੈਨੇਜਮੈਂਟ ਉਹਨੇ ਵੀ ਇਹ ਗੱਲ ਕਹੀ ਆ। ਮਤਲਬ ਬਹੁਤ ਮਾੜਾ ਹੋਇਆ, ਭੀੜ ਤੇ ਭਗਦੜ ਭਾਰਤ ਦੇ ਵਿੱਚ ਇੱਕ ਦੂਜੇ ਦੇ ਪੂਰਕ ਬਣ ਗਏ ਆ। ਸਾਲ ਦੇ ਵਿੱਚ ਕਈ ਕਈ ਵਾਰ ਤਾਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਵੀ ਫਲਾਣੀ ਭੀੜ ਦੀ ਥਾਂ ਦੇ ਉੱਤੇ ਆਹ ਕੁਝ ਵਾਪਰ ਗਿਆ ਜੀ।
ਰਾਜਾ ਵੜਿੰਗ ਇੱਕ ਜ਼ਖਮੀ ਫੌਜੀ ਦੀ ਖਬਰ ਲੈਣ ਗਏ ਸੀ, ਕੋਈ ਆਰਥਿਕ ਮਦਦ ਵੀ ਦਿੱਤੀ?
ਨਹੀਂ ਜੀ, ਉਹ ਖਬਰ ਲੈ ਕੇ ਆਏ ਆ, ਉਹਨਾਂ ਨੇ ਮੰਗ ਕੀਤੀ ਹੈ ਕਿ ਸੂਬੇ ਦੀ ਸਰਕਾਰ ਇਹਨਾਂ ਦੀ ਮਦਦ ਕਰੇ। ਆਪਾਂ ਕੱਲ੍ਹ ਖਬਰ ਸਾਂਝੀ ਕੀਤੀ ਸੀ red fm ਦੇ ਉੱਤੇ ਕਿ ਭਾਈ ਬਖਤੌਰ ਪਿੰਡ ਜਿਹੜਾ ਕਿ ਬਠਿੰਡਾ ਦੇ ਵਿੱਚ ਹੈ, ਇਸ ਪਿੰਡ ਦੇ ਵਿੱਚ ਨਸ਼ਾ ਤਸਕਰ ਦੰਦਨਾਉਂਦੇ ਫਿਰਦੇ ਆ। ਇਸ ਪਿੰਡ ਦੇ ਵਿੱਚ ਇੱਕ ਸਾਬਕਾ ਫੌਜੀ ਰਣਵੀਰ ਸਿੰਘ ਦੀਆਂ ਲੱਤਾਂ ਤੋੜਤੀਆਂ ਵੀ ਉਹ ਨਸ਼ਾ ਵੇਚਣ ਤੋਂ ਰੋਕਦਾ, ਤੇ ਉਸ ਤੋਂ ਬਾਅਦ ਪਿੰਡ ਦੇ ਲੋਕਾਂ ਨੇ ਸਾਡਾ ਪਿੰਡ ਵਿਕਾਊ ਹੈ ਪੋਸਟਰ ਲਾਤੇ। ਫਿਰ ਪੁਲਿਸ ਨੇ ਪੋਸਟਰ ਲਾਉਣ ਵਾਲੇ ਧਮਕਾਏ, ਨਾ ਕਿ ਤਸਕਰੀ ਵਾਲੇ ਧਮਕਾਏ। ਫਿਰ ਉਸ ਪੁਲਿਸ ਮੁਲਾਜ਼ਮ ਨੂੰ ਕਹਿੰਦੇ, ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਸ਼ਾਇਦ ਮਨੀਸ਼ ਕੁਮਾਰ ਆ, ਉਹਨੂੰ ਅੱਜ ਲਾਈਨ ਹਾਜ਼ਰ ਕਰ ਲਿਆ ਗਿਆ। ਰਾਜਾ ਵੜਿੰਗ ਅੱਜ ਹਸਪਤਾਲ ਦੇ ਵਿੱਚ ਗਏ ਸੀ ਸਾਬਕਾ ਫੌਜੀ ਦਾ ਹਾਲ ਚਾਲ ਪੁੱਛਣ। ਉਹਨਾਂ ਨੇ ਕਿਹਾ ਜੀ ਕਿ ਆਹ ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਆ, ਇਹਦੀ ਵੱਧ ਤੋਂ ਵੱਧ ਇਸ ਸਾਬਕਾ ਫੌਜੀ ਦੀ ਮਦਦ ਕਰਨੀ ਚਾਹੀਦੀ ਹੈ।
ਲੁਧਿਆਣੇ ਦੀ ਕਾਂਗਰਸ ਦਾ ਕਲਾ ਕਲੇਸ਼ ਕਿਵੇਂ ਹੈ ਜੀ?
ਇਹ ਨਹੀਂ ਮੁੱਕ ਸਕਦਾ ਸਿੰਘ ਸਾਹਿਬ, ਇਹ ਮੇਰਾ ਖਿਆਲ ਆ ਵੀ ਆਪਣੇ ਜਿਉਂਦੇ ਜੀ ਤਾਂ ਮੁੱਕਣਾ ਹੀ ਨਹੀਂਗਾ। ਜਿਸ ਤਰੀਕੇ ਦੇ ਨਾਲ ਇਹ ਕੁਛ ਨਾ ਕੁਛ ਟਿੰਡ ਚਕਾਨਾ ਪਾਈ ਰੱਖਦੇ ਪਾਈ ਰੱਖਦੇ ਆ, ਇਹ ਨਹੀਂ ਮੁੱਕਦਾ। ਹੁਣ ਕਮਲਜੀਤ ਕੜਵਲ ਤੇ ਬੈਂਸ ਭਰਾਵਾਂ ਦਾ ਰੌਲਾ ਪੈ ਗਿਆ। ਮੈਂ ਅੱਗੇ ਵੀ ਗੱਲ ਕਹੀ ਸੀ red fm ਦੇ ਉੱਤੇ ਵੀ ਜਦੋਂ ਇਹ ਦੋਨੋਂ ਜਾਣੇ ਕਿਸੇ ਇੱਕ ਪਾਰਟੀ 'ਚ ਹੋਣਗੇ ਤੇ ਫਿਰ ਕੋਈ ਨਾ ਕੋਈ ਰੌਲਾ ਪੈਣਾ ਹੀ ਪੈਣਾ, ਤੇ ਉਹ ਪੈ ਗਿਆ। ਕਮਲਜੀਤ ਕੜਵਲ ਇਹ ਗੱਲ ਕਹਿੰਦਾ ਜੀ ਕਿ ਦੇਖੋ, ਸਿਰਫ ਫੋਟੋਆਂ ਖਿਚਵਾਉਣ ਵਾਸਤੇ ਨਹੀਂ ਮੈਂ ਰਾਜਨੀਤੀ ਕਰਨਾ ਹੈ ਤੁਹਾਡੇ ਵਾਂਗੂ, ਮੈਂ ਤਾਂ ਗਰਾਊਂਡ ਤੇ ਕੰਮ ਕਰਨਾ। ਬੈਂਸ ਭਰਾ ਇਹ ਗੱਲ ਕਹਿੰਦੇ ਵੀ ਤੂੰ ਹੁੰਨਾ ਕਰੋੜਾਂ ਦਾ ਤਿੰਨਾਂ ਦੇ ਵਿੱਚ ਨਾ ਤੇਰਾਂ ਦੇ ਵਿੱਚ ਆ। ਸੋ ਇਹ ਰੌਲਾ ਪੈ ਗਿਆ। ਉਹ ਕਾਂਗਰਸ ਜਿਹੜੀ ਇਹ ਗੱਲ ਕਹਿੰਦੀ ਕਿ ਜਿੱਤਾਂਗੇ ਅਸੀਂ, ਅਸੀਂ ਸ਼ਾਨਦਾਰ ਤਰੀਕੇ ਨਾਲ ਲੜਾਂਗੇ। ਇਹ ਆਪਸ ਦੇ ਵਿੱਚ ਫਿਲਹਾਲ ਲੜ ਕੇ ਰਿਹਰਸਲ ਕਰ ਰਹੇ ਆ ਜੀ।
ਤੇ ਜ਼ਿਮਨੀ ਚੋਣ ਦੇ ਵਿੱਚ ਸਟਾਰ ਪ੍ਰਚਾਰਕ ਕੌਣ-ਕੌਣ ਨੇ ਜੀ?
ਨਵਜੋਤ ਸਿੰਘ ਸਿੱਧੂ ਨੂੰ ਤਾਂ ਸਟਾਰ ਪ੍ਰਚਾਰਕਾਂ ਦੇ ਵਿੱਚ ਰੱਖਿਆ ਨਹੀਂ ਗਿਆ, ਨਾ ਮੇਰਾ ਖਿਆਲ ਉਹ ਰਹਿਣਾ ਚਾਹੁੰਦਾ ਹੋਵੇ ਤੇ ਨਾ ਉਹਨੂੰ ਕੋਈ ਰੱਖਣਾ ਚਾਹੁੰਦਾ, ਦੋਨੋਂ ਗੱਲਾਂ ਹੀ ਆ। ਪਰ ਦੂਜੀ ਗੱਲ ਇਹ ਆ ਵੀ ਸਟਾਰ ਪ੍ਰਚਾਰਕਾਂ ਦੇ ਵਿੱਚ ਮਨੀਸ਼ ਤਿਵਾੜੀ ਆ, ਅਦਾਕਾਰ ਰਾਜ ਬੱਬਰ ਆ, ਮੁਹੰਮਦ ਸਦੀਕ ਆ, ਕਨ੍ਹਈਆ ਕੁਮਾਰ ਆ, ਸਚਿਨ ਪਾਇਲਟ ਆ। ਇਹਦੇ ਵਿੱਚ ਨਵਜੋਤ ਸਿੰਘ ਸਿੱਧੂ ਨਹੀਂ ਆ। ਇਹਦੇ ਵਿੱਚ ਅਮੇਠੀ ਤੋਂ ਸੰਸਦ ਮੈਂਬਰ ਜਿਹੜੇ ਕਿਸ਼ੋਰੀ ਲਾਲ ਸ਼ਰਮਾ, ਇਹ ਵੀ ਪਤਾ ਲੱਗਾ ਜੀ ਕਿ ਜ਼ਿਮਨੀ ਚੋਣ ਦੇ ਵਿੱਚ ਤੇ ਲੁਧਿਆਣੇ ਦੇ ਵਿੱਚ ਆ ਕੇ ਪ੍ਰਚਾਰ ਕਰਨਗੇ। ਇਹ ਉਹੀ ਕਿਸ਼ੋਰੀ ਲਾਲ ਆ ਜਿਹਨਾਂ ਨੇ ਸਿਮਰਤੀ ਇਰਾਨੀ ਹਰਾਈ ਸੀਗੀ। ਸੋ ਹੋਰ ਵੀ ਜਿਹੜੇ ਭਾਰਤ ਭੂਸ਼ਣ ਆਸ਼ੂ ਦੇ ਪੱਖ ਦੇ ਵਿੱਚ ਚਾਲੀ ਸਟਾਰ ਪ੍ਰਚਾਰਕ ਆ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਭੁਪੇਸ਼ ਬਘੇਲ, ਸਚਿਨ ਪਾਇਲਟ, ਸੁਖਜਿੰਦਰ ਰੰਧਾਵਾ, ਚਰਨਜੀਤ ਚੰਨੀ, ਹਿਮਾਚਲ ਵਾਲੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ, ਸੋ ਹੋਰ ਬੜੀਆਂ ਸ਼ਖਸੀਅਤਾਂ ਤੇ ਪ੍ਰਗਟ ਸਿੰਘ ਆ, ਰਾਣਾ ਗੁਰਜੀਤ ਸਿੰਘ ਆ, ਗੁਰਕੀਰਤ ਸਿੰਘ ਆ, ਕੁਲਜੀਤ ਸਿੰਘ ਨਾਗਰਾ, ਸੁਖਪਾਲ ਸਿੰਘ ਖਹਿਰਾ ਤੇ ਹੋਰ ਬੜੀਆਂ ਸ਼ਖਸੀਅਤਾਂ। ਪਰ ਇਹ ਪਤਾ ਲੱਗਾ ਜੀ ਕਿ ਨਵਜੋਤ ਸਿੰਘ ਸਿੱਧੂ ਇਹਦੇ ਵਿੱਚ ਨਹੀਂ ਹੈ ਜੀ।
ਵਿਦਿਆਰਥੀ ਲੀਡਰ ਕਨ੍ਹਈਆ ਕੁਮਾਰ ਦੀ ਇੱਕ ਵਾਰੀ ਬੜੀ ਗੁੱਡੀ ਚੜ੍ਹੀ ਸੀ, ਅੱਜ ਕੱਲ੍ਹ ਉਹ ਕੀ ਕਰਦੇ ਨੇ?
ਹੁਣ ਉਹ ਕਾਂਗਰਸ ਦੇ ਵਿੱਚ ਨੇ ਜੀ। ਪਹਿਲਾਂ ਉਹਨਾਂ ਦੀ ਗੁੱਡੀ ਚੜ੍ਹਨ ਦੇ ਹੋਰ ਕਾਰਨ ਸੀ ਵੀ ਵਿਦਿਆਰਥੀ ਜੀ ਹੁਣ ਹਾਰੇ ਤੇ ਅੱਜ ਕੱਲ੍ਹ ਉਹ ਠੰਡੇ ਮੱਠੇ ਤਰੀਕੇ ਨਾਲ ਚੱਲਦੇ। ਮੇਰਾ ਖਿਆਲ ਜਾਂ ਤਾਂ ਮੈਚੁਰ ਹੋ ਗਏ ਜਾਂ ਥੋੜ੍ਹੀ ਜਿਹੀ ਧਾਰ ਖੁੰਡੀ ਪੈ ਗਈ, ਕੁਝ ਕਹਿ ਨਹੀਂ ਸਕਦੇ। ਪਰ ਹੁਣ ਉਹ ਆਉਣਗੇ ਲੁਧਿਆਣੇ ਦੇ ਵਿੱਚ, ਸਟਾਰ ਪ੍ਰਚਾਰਕਾਂ ਦੇ ਵਿੱਚ ਨਾਂ ਹੈਗਾ।
ਆਮ ਆਦਮੀ ਪਾਰਟੀ ਨੇ ਕੁਝ ਦੋਸ਼ ਲਾਏ ਨੇ ਕਿ ਭਾਜਪਾ ਤੇ ਕਾਂਗਰਸ ਪਾਰਟੀ ਆਪਸ ਵਿੱਚ ਹੀ ਮਿਲੀ ਹੋਈ ਹੈ।
ਹਾਂ ਬਿਲਕੁਲ ਜੀ, ਅੱਜ ਸ਼ੈਰੀ ਕਲਸੀ ਤੇ ਹੋਰ ਜਿਹੜੇ ਕਾਂਗਰਸ ਦੇ ਆਗੂ ਸੰਨੀ ਆਹਲੂਵਾਲੀਆ ਤੇ ਹੋਰ ਸ਼ਖਸੀਅਤਾਂ, ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਹੈ ਕਿ ਬੀਜੇਪੀ ਤੇ ਕਾਂਗਰਸ ਇਹਨਾਂ ਦੀ ਮਿਲੀ ਭੁਗਤ ਆ। ਉਹ ਕਹਿੰਦੇ ਵੀ ਇਹਦਾ ਉੱਤਰ ਇਹ ਆ, ਇਹਦਾ ਆਧਾਰ ਇਹ ਆ ਵੀ ਜਿਹੜੇ ਮਨਜਿੰਦਰ ਸਿੰਘ ਸਿਰਸਾ ਉਹ ਇਹ ਗੱਲ ਕਹਿੰਦੇ ਜੀ ਕਿ ਤੁਸੀਂ ਆਮ ਆਦਮੀ ਪਾਰਟੀ ਵਾਲੇ ਸੰਜੀਵ ਅਰੋੜਾ ਨੂੰ ਹਰਾ ਦਿਓ, ਹੋਰ ਜਿਹਨੂੰ ਮਰਜ਼ੀ ਜਿਤਾ ਦਿਓ। ਉਹ ਕਹਿੰਦੇ ਇੱਥੋਂ ਪਤਾ ਕੀ ਲੱਗਦਾ ਵੀ ਭਾਈ ਬੀਜੇਪੀ ਤੇ ਕਾਂਗਰਸ ਇੱਕੋ ਸਿੱਕੇ ਦੇ ਦੋ ਪਹਿਲੂ ਆ ਜੀ।
ਤੇ ਟਹਿਣਾ ਜੀ, ਦਿਲਜੀਤ ਦੋਸਾਂਝ ਜਿਹੜੇ ਮਸ਼ਹੂਰ ਗਾਉਣ ਵਾਲੇ ਤੇ ਫਿਲਮ ਐਕਟਰ ਨੇ, ਉਹਨਾਂ ਨੇ ਆਪਣੀ ਮੈਨੇਜਰ ਸੋਨਾਲੀ ਫਾਇਰ ਕਰ ਦਿੱਤੀ ਹੈ।
ਹਾਂ ਬਿਲਕੁਲ ਜੀ, ਪਿਛਲੇ ਲਗਭਗ ਇੱਕ ਡੇਢ ਹਫ਼ਤੇ ਤੋਂ ਇਹ ਖਬਰਾਂ ਆਉਂਦੀਆਂ ਵੀ ਸੋਨਾਲੀ ਦੇ ਨਾਲੋਂ ਉਹਨਾਂ ਦਾ ਨਾਤਾ ਟੁੱਟ ਗਿਆ। ਲਗਭਗ ਦਸ ਗਿਆਰਾਂ ਸਾਲ ਦਾ ਸਫ਼ਰ ਸੀਗਾ। ਸੋਨਾਲੀ ਪਹਿਲਾਂ ਟੀ ਸੀਰੀਜ਼ ਦੇ ਵਿੱਚ ਕੰਮ ਕਰਦੀ ਸੀ, ਬਾਅਦ ਦੇ ਵਿੱਚ ਦਿਲਜੀਤ ਦੋਸਾਂਝ ਦੇ ਨਾਲ ਉਹਦੀ ਬਣ ਗਈ ਟੀਮ ਦਾ ਹਿੱਸਾ, ਮੈਨੇਜਰ ਬਣ ਗਈ। ਫਿਰ ਵੱਖ-ਵੱਖ ਥਾਵਾਂ ਦੇ ਉੱਤੇ ਬੜਾ ਦੁਨੀਆ ਦਾ ਟੂਰ ਕੀਤਾ, ਪਰ ਕਿਸੇ ਕਾਰਨ ਕਰਕੇ ਕਰੂਰਾ ਮੇਲ ਖਾਣੋਂ ਹਟ ਗਿਆ। ਇਹ ਕੋਈ ਨਵੀਂ ਗੱਲ ਵੀ ਨਹੀਂ ਜੀ, ਮੈਂ ਤਾਂ ਬਹੁਤ ਵਾਰ ਦੇਖਿਆ ਵੀ ਜਾਂ ਤਾਂ ਗਾਇਕ ਨੂੰ ਗੱਲ ਚੁੱਭਦੀ ਆ ਕੋਈ ਤੇ ਜਾਂ ਫਿਰ ਮੈਨੇਜਰ ਨੂੰ ਗਾਇਕ ਦੀ ਕੋਈ ਚੁੱਭਣ ਲੱਗ ਜਾਂਦੀ ਆ। ਆਮ ਤੌਰ ਦੇ ਉੱਤੇ ਇਹੋ ਜਿਹੇ ਮਸਲੇ ਹੁੰਦੇ ਜਿਹੜੇ ਪੈਸੇ ਟਕੇ ਨਾਲ ਹੀ ਜੁੜੇ ਹੁੰਦੇ ਆ, ਤੇ ਇਹਨਾਂ ਦੀ ਕਹਾਣੀ ਤਾਂ ਨਹੀਂ ਵਿੱਚੋਂ ਸਮਝ ਆਈ, ਪਰ ਹਾਂ ਇਹ ਗੱਲ ਜ਼ਰੂਰ ਆ ਵੀ ਦੋਵੇਂ ਧਿਰਾਂ ਅੱਡੋ ਫੱਟੀ ਹੋਊਗੀਆਂ।
ਪਰ ਦਿਲਜੀਤ ਦੋਸਾਂਝ ਦੀ ਗੁੱਡੀ ਚੜਾਉਣ ਦੇ ਵਿੱਚ ਇਸ ਲੜਕੀ ਦਾ ਬਹੁਤ ਵੱਡਾ ਹੱਥ ਸੀ।
ਹਾਂ ਬਿਲਕੁਲ ਜੀ, ਮੈਂ ਇਸ ਗੱਲ ਨੂੰ ਮੰਨਦਾ ਜੀ, ਕਿਉਂਕਿ ਦਿਲਜੀਤ ਦੋਸਾਂਝ ਵਧੀਆ ਕਲਾਕਾਰ, ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਪਰ ਕਿਉਂਕਿ ਟੀ ਸੀਰੀਜ਼ ਦੇ ਵਿੱਚੋਂ ਆਈ ਤੇ ਅੰਗਰੇਜ਼ੀ ਅੰਗਰੂਜ਼ੀ ਦੇ ਵਿੱਚ ਉਹਦਾ ਬੜਾ ਚੰਗਾ ਤਜਰਬਾ, ਤੇ ਦਲਜੀਤ ਦਾ ਹੱਥ ਉਹਦੇ ਤੰਗ ਹੀ ਹੁੰਦਾ ਸੀਗਾ ਅੰਗਰੇਜ਼ੀ ਅੰਗਰੂਜ਼ੀ ਪੱਖੋਂ। ਤੇ ਜੇ ਤੁਸੀਂ ਬਾਲੀਵੁੱਡ ਦੇ ਵਿੱਚ ਕੋਈ ਡੀਲ ਵਗੈਰਾ ਕਰਨੀ ਹੈ ਜਾਂ ਹੋਰ ਵੱਖ-ਵੱਖ ਥਾਵਾਂ ਤੇ ਵਿਚਰਨਾ ਦੁਨੀਆਦਾਰੀ ਦੇ ਵਿੱਚ, ਫਿਰ ਤੁਹਾਨੂੰ ਇੱਕ ਪਰਫੈਕਟ ਮੈਨੇਜਰ ਦੀ ਲੋੜ ਹੁੰਦੀ ਸੀਗੀ। ਤੇ ਉਹ ਫਿਰ ਸੋਨਾਲੀ ਆ ਜਿਹੜੀ, ਉਦੋਂ ਤਾਂ ਫਿਰ ਉਹ ਬਹੁਤ ਛਾਈ ਤੇ ਉਹਨੇ ਛਾਉਣ ਦਾ ਮੌਕਾ ਵੀ ਦਿੱਤਾ। ਇਹਨੂੰ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਇੱਕ ਚੰਗੀ ਬੈਸਟ ਮੈਨੇਜਰ ਦੇ ਤੌਰ ਦੇ ਉੱਤੇ ਵੀ ਇਹਨੂੰ ਸਨਮਾਨਿਤ ਕੀਤਾ ਗਿਆ ਸੀਗਾ ਇੱਕ ਦੇਸ਼ ਦੇ ਵਿੱਚ, ਪਰ ਹੁਣ ਕਿਸੇ ਕਾਰਨ ਕਰਕੇ ਖਟਪਟੀ ਹੋ ਗਈ ਹੈ।
ਤੇ ਹੁਣ ਸੁਨੰਦਾ ਸ਼ਰਮਾ ਜੀ ਦਾ ਕੋਈ ਗੀਤ ਨਹੀਂ ਆਇਆ। ਸੁਨੰਦਾ ਸ਼ਰਮਾ ਦੀ ਪਿੰਕੀ ਨਾਲ ਕੰਪਰੋਮਾਈਜ਼ ਹੋ ਗਿਆ ਕੋਈ?
ਦੇਖੋ ਗੱਲ ਸਿੰਘ ਸਾਹਿਬ ਇਹ ਆ ਬਈ ਨਾ, ਇਹ ਜਿਹੜਾ ਫਿਲਮੀ ਖੇਤਰ ਜਾਂ ਮਿਊਜ਼ਿਕ ਖੇਤਰ ਆ ਨਾ, ਇਹਦੇ ਵਿੱਚ ਆਪਾਂ ਚੜ੍ਹਤ ਦੇਖਦੇ ਆ ਬੰਦੇ ਦੀ, ਪਰ ਉਹ ਪਰਦੇ ਪਿੱਛੇ ਕੀ ਚੱਲ ਰਿਹਾ ਇਹ ਨਹੀਂ ਦੇਖਦੇ। ਹੁਣ ਅੱਜ ਦੀ ਤਾਜ਼ਾ ਜਾਣਕਾਰੀ, ਚਲੋ ਬਹੁਤ ਵਧੀਆ ਹੋਇਆ ਤੁਸੀਂ ਜਾਣਕਾਰੀ ਪੁੱਛੀ ਆ, ਇਹ ਸਮਝੌਤਾ ਹੋ ਗਿਆ, ਲਿਖਤੀ ਤੌਰ ਦੇ ਉੱਤੇ ਸਮਝੌਤਾ ਹੋ ਗਿਆ ਪਿੰਕੀ ਧਾਲੀਵਾਲ ਦਾ ਤੇ ਸੁਨੰਦਾ ਸ਼ਰਮਾ ਦਾ।
ਹੂੰ ਹੂੰ
ਜਿਹੜੀ ਸੁਨੰਦਾ ਸ਼ਰਮਾ ਨੇ ਦੋਸ਼ ਲਾ ਕੇ ਤੇ ਪਿੰਕੀ ਧਾਲੀਵਾਲ ਤੇ ਪਰਚਾ ਦਰਜ ਕਰਵਾਇਆ ਸੀ, ਇਹਨਾਂ ਦੋਵਾਂ ਧਿਰਾਂ ਨੇ ਐਪਲੀਕੇਸ਼ਨ ਦਿੱਤੀ ਹੈ ਜੀ ਕਿ ਮੈਂ ਆਪਣਾ ਪਰਚਾ ਵਾਪਸ ਲੈਣਾ ਚਾਹੁੰਦੀ ਹਾਂ, ਸਾਡਾ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ। ਦੇਖੋ ਮੈਂ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਮੈਂ ਕਿਸੇ ਧਿਰ ਦਾ ਬੰਦਾ ਨਹੀਂਗਾ। ਕਈ ਗਾਣੇ ਇੰਨੇ ਵੱਡੇ ਹੋ ਜਾਂਦੇ ਆ ਕਿ ਉਸ ਤੋਂ ਬਾਅਦ ਉਹ ਗਾਇਕ ਨੂੰ ਹੀ ਖਾ ਜਾਂਦੇ ਆ। ਅੱਜ ਸਰਤਾਜ ਦਾ ਗਾਣਾ ਸਾਈਂ ਤੋਂ ਅੱਗੇ ਵੱਡਾ ਇੰਨਾ ਹੋ ਨਹੀਂ ਸਕਦਾ। ਜਿਹੜਾ ਸ਼ੈਰੀ ਮਾਨ ਆ ਉਹਨੂੰ ਜਿਹੜਾ ਯਾਰ ਅਣਮੁੱਲੇ ਤੋਂ ਵੱਡਾ ਗਾਣਾ ਮਿਲ ਨਹੀਂ ਸਕਦਾ। ਪਰ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਜੇ ਇਹਦੀ ਪਛਾਣ ਆਖਰੀ ਸਾਹ ਤੱਕ ਕੁੜੀ ਦੀ ਰਹੂਗੀ ਤਾਂ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਇਸ ਤੋਂ ਵੱਡਾ ਗਾਣਾ ਸ਼ਾਇਦ ਇਹਦੇ ਕੋਲੇ ਵੀ ਨਾ ਹੋਵੇ। ਸੋ ਮੇਰਾ ਖਿਆਲ ਆ ਵੀ ਪੈਸੇ ਟਕੇ ਦੀ ਗੱਲ ਦੇ ਵਿੱਚ ਆ ਕੇ ਜਾਂ ਦੂਜਿਆਂ ਦੀ ਚੱਕੜਾਂ ਦੇ ਵਿੱਚ ਆ ਕੇ ਰੌਲਾ ਪੈਣਾ ਨਹੀਂ ਚਾਹੀਦਾ। ਪਿੰਕੀ ਧਾਲੀਵਾਲ ਵੀ ਇੱਕ ਤਜਰਬੇਕਾਰ ਬੰਦਾ ਹੈਗਾ, ਉਹਨੇ ਮੇਰਾ ਖਿਆਲ ਵੀ ਤਿੰਨ ਸਾਢੇ ਤਿੰਨ ਦਹਾਕਿਆਂ ਤੋਂ ਬੜੇ ਕਲਾਕਾਰਾਂ ਨੂੰ ਹਿੱਟ ਕਰਨ ਦੇ ਵਿੱਚ ਯੋਗਦਾਨ ਪਾਇਆ। ਦੋਵਾਂ ਦੀ ਵਿਗੜੀ ਸੀ, ਇਸ ਗੱਲ ਦਾ ਦੁੱਖ ਸੀ, ਦੋਵਾਂ ਦਾ ਕੰਪਰੋਮਾਈਜ਼ ਹੋ ਗਿਆ, ਇਸ ਗੱਲ ਦੀ ਤਸੱਲੀ ਆ। ਦੋਵੇਂ ਅੱਡੋ ਅੱਡ ਕੰਮ ਕਰਨਗੇ, ਹੁਣ ਇਕੱਠੇ ਨਹੀਂ ਕੰਮ ਕਰਨਗੇ ਤੇ ਕਰਨਾ ਵੀ ਨਹੀਂ ਚਾਹੀਦਾ ਜਿੰਨੀ ਭੈੜੀ ਕੀਤੀ ਗਈ ਹੈ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਠੀਕ ਹੈ ਜੀ। ਪੰਜਾਬ ਦੇ ਵਿੱਚ ਅੱਜ ਥੋੜ੍ਹਾ ਜਿਹਾ ਕਈ ਥਾਵਾਂ ਦੇ ਉੱਤੇ ਕਣੀਆਂ ਵੀ ਪਈਆਂ। ਪੰਜਾਬ ਦੇ ਵਿੱਚ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਮੀਂਹ ਪੈਣ ਦੀ ਫਿਰ ਸੰਭਾਵਨਾ। ਤਪਸ਼ ਅੱਜ ਘਟੀ ਆ, ਪਰ ਪਤਾ ਲੱਗਾ ਜੀ ਕਿ ਪਰਸੋਂ ਤੋਂ ਬਾਅਦ ਪੰਜਾਬ ਦੇ ਵਿੱਚ ਗਰਮੀ ਇੱਕ ਦਿਨ ਫੇਰ ਵੱਧ ਜਾਣੀ ਹੈ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਮਿਹਰਬਾਨੀ ਜੀ।